ਸਤਿ ਸ਼੍ਰੀ ਅਕਾਲ ਸਾਰੇ ਕਿਸਾਨ ਭਰਾਵਾਂ ਨੂੰ। ਅੱਜ ਆਪਾਂ ਫੀਡਬੈਕ ਲੈਣ ਆਏ ਹਾਂ ਬਾਈ ਜੀ। ਤੇ ਦਾਣਿਆਂ ਦੀ ਥੱਲੇ ਭੂਅਸ ਦਾ ਪ੍ਰਯੋਗ ਕੀਤਾ ਗਿਆ, ਉੱਪਰ ਦਾ ਨਸਾਰੇ ਵੇਲੇ ਇਹਦੇ ਤੇ ਗਰੋ ਮੈਜਿਕ ਤੇ ਆਲਫ ਦਾ ਪ੍ਰਯੋਗ ਕੀਤਾ ਗਿਆ। ਜੇ ਤੁਸੀਂ ਨਸਾਰਾ ਦੇਖ ਸਕਦੇ ਹੋ, ਜੇ ਬੱਲੀ ਦਿਖਾਵਾਂ ਤਾਂ ਇੱਕ ਬੱਲੀ ਦੀ ਲੰਬਾਈ ਵੀ ਤੁਸੀਂ ਦੇਖ ਸਕਦੇ ਹੋ। ਤਕਰੀਬਨ ਤਕਰੀਬਨ ਐਸਟੀਮੇਟ ਲਾਈਏ ਜੀ, ਇਹ ਤੁਹਾਡੀ ਚੌਦਾਂ ਪੰਦਰਾਂ ਇੰਚ ਦੀ ਬੱਲੀ ਹੋਣੀ ਹੈ ਜੀ। ਸਾਰਾ ਬਹੁਤ ਸੋਹਣਾ ਚੱਕਿਆ ਜੀ। ਬਿਲਕੁਲ ਇਹ ਜਿਹੜਾ ਖੇਤ ਹੈ, ਢਾਈ ਕਿੱਲਿਆਂ ਦਾ ਖੇਤ ਹੈ ਜੀ, ਇਹ ਔਰਗੈਨਿਕ ਪ੍ਰੋਡਕਟਾਂ ਨਾਲ ਕੀਤਾ ਗਿਆ ਹੈ। ਜਿਸ 'ਚ ਤੁਸੀਂ ਦੇਖ ਸਕਦੇ ਹੋ ਬਿਮਾਰੀ ਬਹੁਤ ਘੱਟ ਪਈ ਹੈ। ਦੂਸਰਾ ਇਸ ਦੇ ਵਿੱਚ ਫਰਟੀਲਾਈਜ਼ਰ ਦਾ ਪ੍ਰਯੋਗ ਬਹੁਤ ਘੱਟ ਕੀਤਾ ਗਿਆ, ਜਿਹਦਾ ਨਸਾਰਾ ਬਹੁਤ ਸੋਹਣਾ ਹੈ। ਦੇਖ ਸਕਦੇ ਹੋ ਜੀ ਤੁਸੀਂ। ਧੰਨਵਾਦ।